ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਸਨਮੁਖ ਮੁੱਲਾਂਪੁਰ ਦਾਖਾ ਤੋਂ ਇੱਕ ਵਾਰ ਫਿਰ ਤੋਂ ਵੱਡੀ ਖਬਰ ਲੈ ਕੇ। ਸਮਰਾਲਾ ਵਿੱਚ ਹੋ ਰਹੀ ਵੱਡੀ ਕਨਵੈਨਸ਼ਨ ਵਿੱਚ ਗਿਣਤੀ ਵਿੱਚ ਮੁੱਲਾਂਪੁਰ ਦਾਖਾ ਦੇ ਮੇਨ ਕਾਂਗਰਸ ਦਫ਼ਤਰ ਤੋਂ ਵੱਡੀ ਇਕੱਠ ਵਿੱਚ ਵਰਕਰ ਬੱਸਾਂ ਦੀ ਭਾਰੀ ਗਿਣਤੀ ਵਿੱਚ ਇੱਥੋਂ ਰਵਾਨਾ ਹੋਏ। ਇਸ ਮੌਕੇ ਬਲਾਕ ਪ੍ਰਧਾਨ ਪ੍ਰੇਮ ਸੇਖੋਂ ਅਤੇ ਗੋਲੂ ਨੇ ਕਿਹਾ ਕਿ ਇਸ ਤੋਂ ਪਤਾ ਲੱਗਦਾ ਵਰਕਰ ਹਨ, ਉਹ ਕਾਂਗਰਸ ਪਾਰਟੀ ਨੂੰ ਚਾਹੁੰਦੇ ਹਨ। ਆਓ ਵਿਸ਼ੇਸ਼ ਰਿਪੋਰਟ ਤੁਸੀਂ ਵੀ ਦੇਖੋ ਸਾਡੇ ਰਿਪੋਰਟਰ ਬਿੱਟੂ ਸਵੱਦੀ ਦੀ।
ਸੰਦੀਪ ਸੰਧੂ ਜਿੰਦਾਬਾਦ! ਕੈਪਟਨ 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 ਸੰਦੀਪ ਸੰਧੂ ਜਿੰਦਾਬਾਦ!
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਆਪਣਾ ਜਿਹੜਾ ਇਹ ਮੋਟਿਵ ਆ, ਜਿਹੜੀ ਆਪਾਂ ਕਨਵੈਨਸ਼ਨ ਤੇ ਆਏ ਆ, ਤੇ ਆਪਾਂ ਹਲਕੇ ਦਾਖੇ ਚੋਂ ਕਿੰਨੇ ਕੁ ਬੰਦੇ ਲੈ ਕੇ ਆਏ ਆ ਜੀ, ਤੇ ਕੀ ਇਹਦਾ ਹਿਸਾਬ ਕਿਤਾਬ ਆ ਜੀ, ਮਾੜਾ ਦੱਸੋਗੇ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੋਂਦਲੀ ਪਿੰਡ ਦੇ ਵਿੱਚ ਸਮਰਾਲੇ ਵਿਖੇ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸਾਡੇ ਪੰਜਾਬ ਦੇ ਵਿੱਚ ਪਹਿਲੀ ਕਨਵੈਨਸ਼ਨ ਰੱਖੀ ਗਈ ਹੈ, ਜਿਹਦੇ ਵਿੱਚ ਅਸੀਂ ਹਲਕੇ ਦਾਖੇ ਤੋਂ ਕੈਪਟਨ ਸੰਦੀਪ ਸੰਧੂ ਜੀ ਦੀ ਅਗਵਾਈ ਦੇ ਵਿੱਚ ਤਕਰੀਬਨ 550 ਬੰਦਾ ਲੈ ਕੇ ਇੱਥੇ ਪਹੁੰਚੇ ਹਾਂ, ਜਿਹਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਮੇਨ ਲੀਡਰ, ਬਲਾਕ ਕਮੇਟੀਆਂ, ਜ਼ਿਲ੍ਹਾ ਕਮੇਟੀਆਂ ਦੇ ਲੀਡਰ ਤੇ ਵਰਕਰ ਤੇ ਉਹਨਾਂ ਦੇ ਨਾਲ ਹੀ ਮੰਡਲ ਪ੍ਰਧਾਨ ਤੇ ਮੰਡਲ ਕਮੇਟੀਆਂ ਇੱਥੇ ਪਹੁੰਚੀਆਂ ਨੇ। ਇਹ ਇੱਕ ਖੜਗੇ ਸਾਹਿਬ ਨੇ, ਸਾਡੇ ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਹੋ ਰਿਹਾ। ਉਹ ਪਹੁੰਚ ਰਹੇ ਨੇ, ਜਿਹਦੇ ਵਿੱਚ ਉਹ ਸਾਰਿਆਂ ਨੂੰ ਵਰਕਰਾਂ ਨਾਲ ਉਹਨਾਂ ਨੇ ਮਿਲਣੀ ਕਰਨੀ ਹੈ ਤੇ ਸਾਰਿਆਂ ਨਾਲ ਆਪਣੇ ਵਾਰਤਾਲਾਪ ਕਰਨੀ ਹੈ, ਵਿਚਾਰ ਵਟਾਂਦਰਾ ਕਰਨਾ। ਇੱਕ ਬਹੁਤ ਵਧੀਆ ਸੋਚ ਹੈ ਜੀ। ਇਹ ਪਹਿਲੀ ਵਾਰੀ ਹੋ ਰਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਕਿ ਆਮ ਵਰਕਰਾਂ ਨੂੰ ਤੇ ਜਿਹੜੇ ਥੱਲੇ ਬੂਥ ਲੈਵਲ ਤੱਕ ਜਿਹੜੇ ਕਮੇਟੀਆਂ ਬਣੀਆਂ ਹੋਈਆਂ ਨੇ, ਉਹਦੇ ਅਹੁਦੇਦਾਰ ਸਾਹਿਬਾਨਾਂ ਨੂੰ ਇੱਥੇ ਅੱਜ ਪ੍ਰਧਾਨ ਜੀ ਸਪੈਸ਼ਲ ਮਿਲਣ ਆਏ ਨੇ। ਉਸ ਸੰਬੰਧ ਦੇ ਵਿੱਚ ਇੱਕ ਕਨਵੈਨਸ਼ਨ ਰੱਖੀ ਗਈ ਹੈ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਪਿਛਲੀ ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਮੁੱਲਾਂਪੁਰ ਦਾਖਾ ਤੋਂ ਕਾਂਗਰਸ ਦੇ ਮੁੱਖ ਦਫ਼ਤਰ ਤੋਂ ਬੱਸਾਂ ਦੇ ਕਾਫਲੇ ਤੁਰੇ ਆ ਸਮਰਾਲਾ ਕਾਂਗਰਸ ਦੀ ਕਨਵੈਨਸ਼ਨ ਦੀ ਖਾਤਰ। ਇਸ ਵੱਡੇ ਇਕੱਠ ਨੇ ਇੱਕ ਗੱਲ ਤੇ ਤਾਂ ਜ਼ਰੂਰ ਮੋਹਰ ਲਾਈ ਆ ਵੀ ਜਿੱਥੇ ਇਸ ਕਨਵੈਨਸ਼ਨ ਦੀ ਖਾਤਰ ਹਲਕੇ ਦਾਖੇ ਦੇ ਵਿੱਚੋਂ ਵੱਡੀ ਗਿਣਤੀ ਵਰਕਰ ਪਹੁੰਚੇ ਆ, ਉੱਥੇ ਆਗੂ ਵੀ ਜਾ ਰਹੇ ਨੇ। ਇਹ ਗੱਲ ਤਾਂ ਸਾਫ਼ ਔਰ ਸਪਸ਼ਟ ਹੋ ਗਈ ਵੀ ਅੱਜ ਵੀ ਵਿਧਾਨ ਸਭਾ ਹਲਕਾ ਦਾਖਾ ਦੇ ਲੋਕ ਕੈਪਟਨ ਸੰਦੀਪ ਸੰਧੂ ਦੇ ਨਾਲ ਚਟਾਨ ਬਣ ਕੇ ਖੜੇ ਨੇ। ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਵੱਦੀ।